ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸ਼੍ਰੀ ਇਮਾਨ ਸਿੰਘ ਜੀ ਮਾਨ ਵੱਲੋਂ ਬੀਬੀ ਦਰਸ਼ਨ ਕੌਰ ਬੇਦਾਦਪੁਰ ਨੂੰ ਮਾਝਾ ਜੋਨ ਜਨਰਲ ਸਕੱਤਰ ਅਹੁਦੇ ਦਾ ਮਾਤਾ ਗੰਗਾ ਜੀ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਵਿਖੇ ਐਲਾਨ ਕੀਤਾ ਸੀ। ਅੱਜ ਕੌਮੀ ਪ੍ਰਧਾਨ ਬੀਬੀ ਗੁਰਦੀਪ ਕੌਰ ਚੱਠਾ ਜੀ ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਬੀਬੀ ਦਰਸ਼ਨ ਕੌਰ ਬੇਦਾਦਪੁਰ ਨੂੰ ਸਿਰੋਪਾਉ ਪਾ ਕੇ ਇਸਤਰੀ ਵਿੰਗ ਮਾਝਾ ਜੋਨ ਜਨਰਲ ਸਕੱਤਰ ਅਮਲੀ ਜਾਮਾ ਦੇ ਕੇ ਅਹੁਦਾ ਸੌਂਪਿਆ। ਬੀਬੀ ਦਰਸ਼ਨ ਕੌਰ ਬੇਦਾਦਪੁਰ ਜੀ ਨੇ ਆਪਣੇ ਵਿਚਾਰ ਪ੍ਰਗਟ ਕਰਦਿਆਂ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਬਖੂਬੀ ਤਨਦੇਹੀ ਨਾਲ ਨਿਭਾਉਣ ਦਾ ਪ੍ਰਣ ਲਿਆ, ਆਪਣੀ ਪਾਰਟੀ ਦੀਆਂ ਪਾਲਿਸੀਆਂ ਅਨੁਸਾਰ ਕੰਮ ਕਰਾਂਗੇ। ਇਸ ਮੌਕੇ ਹਾਜ਼ਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ ਦਵਿੰਦਰ ਫਤਾਹਪੁਰ, ਸੀਨੀਅਰ ਮੀਤ ਪ੍ਰਧਾਨ ਨੱਥਾ ਸਿੰਘ ਬਾਬਾ ਬਕਾਲਾ, ਬਿਕਰਮਜੀਤ ਸਿੰਘ ਚੱਠਾ, ਬੀਬੀ ਗੁਰਜੀਤ ਕੌਰ, ਬੀਬੀ ਦਰਸ਼ਨ ਕੌਰ ਤੱਪ ਵਾਲੀ, ਬੀਬੀ ਮਨਜੀਤ ਕੌਰ, ਨਰਿੰਦਰਪਾਲ ਕੌਰ, ਬੀਬੀ ਮਨਜੀਤ ਕੌਰ, ਬੀਬੀ ਨਰਿੰਦਰ ਕੌਰ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬੀਬੀ ਗੁਰਦੀਪ ਕੌਰ ਜੀ ਚੱਠਾ ਕੌਮੀ ਪ੍ਰਧਾਨ, ਉਹਨਾਂ ਦੇ ਅ, ਗ੍ਰਹਿ ਵਿਖੇ ਬੀਬੀ ਦਰਸ਼ਨ ਕੌਰ ਜੀ ਜੋ ਕਿ ਬਦਾਦਪੁਰ, ਇਹਨਾਂ ਨੂੰ ਸਰਦਾਰ ਇਮਾਨ ਸਿੰਘ ਮਾਨ, ਅਮ, ਸਿਮਰਨਜੀਤ ਸਿੰਘ ਮਾਨ ਜੀ ਦੇ ਬੇਟਾ ਸਾਹਿਬ ਅ, ਬਾਬਾ ਬਕਾਲਾ ਵਿਖੇ ਇਹਨਾਂ ਨੂੰ ਸਰੋਪਾ ਪਾ ਕੇ ਮਾਝਾ ਜ਼ੋਨ ਦੇ ਜਨਰਲ ਸਕੱਤਰ ਥਾਪ ਕੇ ਗਏ ਸੀ। ਅੱਜ ਬੀਬੀ ਜੀ ਦੁਬਾਰਾ ਸਰੋਪਾ ਦੇ ਕੇ ਸਨਮਾਨਿਤ ਕਰ ਰਹੇ ਨੇ। ਇਹ ਬੀਬੀ ਜੀ ਦੇ ਸਦਾ ਆਭਾਰੀ ਰਹਿਣਗੇ ਤੇ ਬੀਬੀ ਅ, ਗੁਰਦੀਪ ਕੌਰ ਜੀ ਦੇ ਨਾਲ ਲੱਗ ਕੇ ਕੰਮ ਕਰਕੇ ਉਹਨਾਂ ਦੇ ਨਾਲ ਪੂਰਾ ਪਾਰਟੀ ਨੂੰ ਸਹਿਯੋਗ ਕਰਨਗੇ। ਇਸ ਕਰਕੇ ਅੱਜ ਬੀਬੀ ਅ, ਦਰਸ਼ਨ ਕੌਰ ਜੀ ਨੂੰ ਮਾਝਾ ਜ਼ੋਨ ਦੇ ਜਨਰਲ ਸਕੱਤਰ ਵਜੋਂ ਬੀਬੀ ਗੁਰਦੀਪ ਕੌਰ ਜੀ ਚੱਠਾ ਸਰੋਪਾ ਪਾ ਰਹੇ ਨੇ।
ਮਾਝੇ ਇਹ ਬੀਬੀ ਜੀ ਦਰਸ਼ਨ ਕੌਰ ਨੂੰ ਅਸੀਂ ਮਾਝੇ ਜ਼ੋਨ ਦੀ ਇੰਚਾਰਜ ਬਣਾ ਕੇ ਜਨਰਲ ਸਕੱਤਰ ਦਾ ਇਹਨਾਂ ਨੂੰ ਸਰੋਪਾ ਪਾਇਆ। ਇਹਨਾਂ ਨੂੰ ਬਾਬਾ ਬਕਾਲਾ ਸਾਹਿਬ ਸਰਦਾਰ ਅਮਾਨ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸਤਰੀ ਇਹ ਸਿੱਖ ਇੰਟਰਨੈਸ਼ਨਲ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਹਨਾਂ ਦੇ ਬੇਟੇ ਅਮਾਨ ਸਿੰਘ ਮਾਨ, ਇਹਨਾਂ ਨੂੰ ਸਰੋਪਾ ਦੇ ਇਹ ਬਾਬਾ ਬਕਾਲਾ ਸਾਹਿਬ ਪਾ ਕੇ ਗਏ ਸੀ। ਉਹਨਾਂ ਦੇ ਥਰੂ ਇਹਨਾਂ ਲੇਡੀਜ਼ ਨੂੰ ਇਸਤਰੀ ਵਿੰਗ ਦੀ ਇਹ ਮਾਝਾ ਮਾਝਾ ਜ਼ੋਨ ਇੰਚਾਰਜ ਉਹਨਾਂ ਦੇ ਸਬੰਧ 'ਚ ਸਰੋਪਾ ਪਾਇਆ ਗਿਆ।
ਅੱਛਾ।
ਇਹਨਾਂ ਨੂੰ ਸੀਨੀਅਰ ਅਹੁਦਾ ਦਿੱਤਾ ਗਿਆ।
ਓਕੇ।
ਦੁਬਾਰਾ ਮੇਰੇ ਖਾਲੀ।